ਤੇਰਾਂ ਸਾਲ ਛੇ ਮਹੀਨੇ ਪਹਿਲਾਂ ਇੱਕ ਘਟਨਾ ਵਾਪਰਦੀ ਏ। ਉਹ ਘਟਨਾ ਜਿਹੜੀ ਹੈ ਪੂਰੇ ਵਰਲਡ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਦੀ ਏ। ਇੱਕ ਭੈਣ ਨੂੰ ਸੜਕ ਦੇ ਉੱਤੇ ਅ, ਪੁਲਿਸ ਮੁਲਾਜ਼ਮਾਂ ਵੱਲੋਂ ਅ, ਸ਼ਰੇਆਮ ਕੁੱਟਿਆ ਜਾਂਦਾ ਏ ਤੇ ਤੇਰਾਂ ਸਾਲ ਛੇ ਮਹੀਨੇ ਬਾਅਦ ਜਿਹੜਾ ਉਹਨਾਂ ਨੂੰ ਇਨਸਾਫ ਮਿਲਦਾ ਏ। ਉਹਨਾਂ ਦੇ ਵਿੱਚ ਗਿਆਰਾਂ ਬੰਦੇ ਜਿਹੜੇ ਨੇ ਉਹ ਦੋਸ਼ੀ ਕਰਾਰ ਦਿੱਤੇ ਜਾਂਦੇ ਨੇ ਤੇ ਜਿਨ੍ਹਾਂ ਦੇ ਵਿੱਚ ਹਲਕਾ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਵੀ ਜਿਹੜੇ ਨੇ ਸ਼ਾਮਲ ਨੇ। ਅੱਜ ਅਦਾਲਤ ਨੇ ਉਹਨਾਂ ਨੂੰ ਦੋਸ਼ੀ ਕਰਾਰ ਅ, ਦਿੱਤਾ ਏ ਤੇ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਵੀ ਕਰ ਲਈ ਏ। ਅੱਜ ਸਾਡੇ ਨਾਲ ਉਹ ਭੈਣ ਮੌਜੂਦ ਹੈ ਜਿਨ੍ਹਾਂ ਨੇ ਲੰਮਾ ਜਿਹੜਾ ਸੰਘਰਸ਼ ਕੀਤਾ ਤੇ ਇੱਥੋਂ ਤੱਕ ਜਿਹੜਾ ਕੇਸ ਉਹ ਲੈ ਕੇ ਆਏ ਨੇ। ਸੋ ਅ, ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਕੇਸ ਲੜਦਿਆਂ ਉਹਨਾਂ ਨੂੰ ਕਿਹੜੀਆਂ ਜਿਹੜੀਆਂ ਨੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਭੈਣ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਕਾਫੀ ਲੰਮਾ ਸਮਾਂ ਜਿਹੜਾ ਨਾ, ਬਹੁਤ ਲੰਮਾ ਸਮਾਂ ਹੋ ਜਾਂਦਾ ਹੈ, ਤੇਰਾਂ ਸਾਲ ਛੇ ਮਹੀਨੇ ਜਿਹੜਾ ਤੁਸੀਂ ਅਹ, ਬਹੁਤ ਸਖਤ ਮਿਹਨਤ ਕੀਤੀ ਹੈ ਇਸ ਕੇਸ ਵਾਸਤੇ। ਕਿਹੜੀਆਂ-ਕਿਹੜੀਆਂ ਔਂਕੜਾਂ ਦਾ ਜਿਹੜਾ ਨਾ ਤੁਹਾਨੂੰ ਸਾਹਮਣਾ ਕਰਨਾ ਪਿਆ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਤੇ ਦੱਸਣਾ ਚਾਹੁੰਦੀ ਹਾਂ ਵੀ ਇੰਨੀਆਂ ਕੁ ਪਰੇਸ਼ਾਨੀਆਂ ਝੱਲੀਆਂ। ਕਿਸੇ ਵੇਲੇ ਰਾਤ ਜਦੋਂ ਖਾਣਾ ਬਣਾ ਕੇ ਖਾਣ ਲੱਗ ਜਾਂਦੇ ਸੀ ਨਾ, ਫਿਰ ਫੋਨ ਆ ਜਾਣਾ ਕਿਸੇ ਅਨਨੋਨ ਨੰਬਰ ਤੋਂ, ਇੰਟਰਨੈਸ਼ਨਲ ਕਾਲਾਂ ਤੋਂ ਮੈਨੂੰ ਕਾਲਾਂ ਆਉਂਦੀਆਂ ਰਹੀਆਂ ਕਿ ਆ ਗਏ, ਅੱਜ ਤੁਹਾਨੂੰ ਠੋਕ ਕੇ ਜਾਣਾ, ਅੱਜ ਤੁਹਾਨੂੰ ਛੱਡਣਾ ਨਹੀਂ। ਤੇ ਰੋਟੀ ਉੱਥੇ ਹੀ ਛੱਡ ਦੇਣੀ ਤੇ ਬੱਚੇ ਮੇਰੇ ਨਿੱਕੇ ਨਿੱਕੇ ਆ, ਉਹਨਾਂ ਨੂੰ ਚੁੱਕ ਕੇ ਤੇ ਫੇਰ ਮੂੰਹ ਲੁਕਾਉਂਦੇ ਕਿਤੇ ਸੇਫ ਹੋ ਜਾਣਾ ਕਿ ਸੱਚੀ ਮਾਰ ਨਾ ਜਾਣ ਤੇ ਕਿਤੇ ਸੰਘਰਸ਼ ਨਾ ਵਿੱਚ ਰਹਿ ਜੇ।
ਇਹ ਭੈਣ ਜੀ, ਆਖਰ ਦੇ ਵਿੱਚ ਸਾਰਾ ਮਾਮਲਾ ਹੁੰਦਾ ਕੀ ਹੈ? ਕਿਉਂਕਿ ਤੇਰਾਂ ਸਾਲ ਛੇ ਮਹੀਨੇ ਪਹਿਲਾਂ ਇਹ ਸਾਰੀ ਘਟਨਾ ਕਿੱਦਾਂ ਵਾਪਰਦੀ ਹੈ?
ਮੈਂ ਦੱਸਣਾ ਚਾਹੁੰਦੀ, ਮੇਰੇ ਮਾਸੀ ਜੀ ਆ ਨੌਸ਼ਹਿਰਾ ਪੰਨੂਆਂ ਦੇ ਵਿੱਚ ਰਹਿੰਦੇ ਸੀ, ਹੁਣ ਉਹਨਾਂ ਦੀ ਡੈਥ ਹੋ ਗਈ ਆ। ਉਹਨਾਂ ਦੇ ਬੇਟੇ ਦੀ ਮੈਰਿਜ ਸੀ ਗੁਰਵਿੰਦਰ ਸਿੰਘ ਪੰਨੂ ਦੀ, ਪੰਜਾਬ ਇੰਟਰਨੈਸ਼ਨਲ ਪੈਲੇਸ ਇੱਥੇ ਗੋਇੰਦਵਾਲ ਰੋਡ ਦੇ ਉੱਪਰ। ਉਹਦੇ ਵਿੱਚ ਅਸੀਂ ਉਹਨਾਂ ਦੇ ਨਾਲ ਪੂਰੀ ਫੈਮਿਲੀ ਜਿਹੜੀ ਮੈਰਿਜ ਤੇ ਗਏ ਸੀ। ਤੇ ਉੱਥੇ ਜਦੋਂ ਅੱਜ ਐਮਐਲਏ ਬਣਿਆ ਹੋਇਆ ਹਲਕਾ ਖਡੂਰ ਸਾਹਿਬ ਦਾ, ਆਮ ਆਦਮੀ ਪਾਰਟੀ ਦਾ ਮਨਜਿੰਦਰ ਸਿੰਘ ਸਾਬਾ ਉਰਫ ਉਹਨੇ ਆਪ ਦਾ ਨਵਾਂ ਨਾਂ ਲਾਇਆ ਲਾਲਪੁਰਾ, ਉਸਨੇ ਔਰ ਉਸਦੇ ਸਾਥੀ ਹਰਵਿੰਦਰ ਸਿੰਘ ਸ਼ੋਸ਼ੀ ਨੇ, ਜਿਹੜਾ ਅੱਜ ਤਿਹਾੜ ਜੇਲ੍ਹ ਦੇ ਵਿੱਚ ਕਿਸੇ ਸਖਤ ਕੇਸ ਦੇ ਵਿੱਚ ਅੰਦਰ ਗਿਆ ਵਾ, ਉਹਦੇ ਵੱਲੋਂ ਮੈਨੂੰ ਅਹ, ਅਹ, ਮਤਲਬ ਮੇਰੇ ਨਾਲ ਅਸ਼ਲੀਲਤਾ ਕੀਤੀ ਗਈ ਤੇ ਮੈਨੂੰ ਗੱਡੀ 'ਚ ਬਿਠਾ ਕੇ ਨਾਲ ਖੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਹਦੇ ਨਾਲ ਉਸ ਤੋਂ ਬਾਅਦ ਉਹਦੇ ਸਾਥੀ ਵੀ ਇਹ ਜਿਹੜੇ ਆਏ, ਜਿਨ੍ਹਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ, ਸਾਨੂੰ ਮਾਰ ਮਾਰਿਆ ਕੁੱਟਿਆ, ਅਸ਼ਲੀਲ ਜਾਤੀ ਸੂਚਕ ਸ਼ਬਦ ਵੀ ਜਿਹੜੇ ਆ ਸਾਡੇ ਨਾਲ ਯੂਜ਼ ਕੀਤੇ। ਉਸ ਤੋਂ ਬਾਅਦ ਪੁਲਿਸ ਆਉਂਦੀ ਆ ਤੇ ਪੁਲਿਸ ਨੇ ਇਹ ਨਹੀਂ ਵੇਖਿਆ, ਪੁੱਛਿਆ ਨਹੀਂ ਕਿ ਕੀ ਹੋਇਆ। ਉਹਨਾਂ ਦੇ ਸਾਹਮਣੇ ਹੀ ਇਹ ਹਥਿਆਰਬੰਦ ਹੋ ਕੇ ਬੜੀ ਟੌਰ ਨਾਲ ਉੱਥੋਂ ਨਿਕਲ ਜਾਂਦੇ ਨੇ ਤੇ ਪੁਲਿਸ ਸਿੱਧਾ ਹੀ ਸਿੱਧਾ ਸਾਨੂੰ ਕੁੱਟ ਕੁੱਟਣ ਮਾਰਨ ਲੱਗ ਜਾਂਦੀ ਹੈ ਤੇ ਸਾਨੂੰ ਜਾਤੀ ਤੌਰ ਤੇ ਟਾਰਗੇਟ ਕਰਨ ਲੱਗ ਜਾਂਦੀ, ਜਾਤੀ ਸੂਚਕ ਸ਼ਬਦ ਬੋਲਣ ਲੱਗ ਜਾਂਦੀ ਹੈ। ਜਿਹਦੀ ਕਿ ਬਾਹਰ ਰੋਡ ਤੇ ਜਦੋਂ ਸਾਨੂੰ ਕੁੱਟ ਰਿਹਾ ਸੀ, ਉਹਦੀ ਵੀਡੀਓ ਕਲਿੱਪ ਵੀ ਇੱਕ ਬਣੀ ਹੈ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਦੋ ਅਹ ਤੇਰਾਂ ਸਾਲ ਪਹਿਲਾਂ।
ਉਹਦੇ ਵਿੱਚ ਮੇਰੇ ਫਾਦਰ ਸਾਹਿਬ ਨੂੰ ਕੁੱਟ ਰਹੇ ਆ, ਵੇਖਿਆ ਤੁਸੀਂ, ਬਜ਼ੁਰਗ ਨੂੰ ਕੁੱਟ ਰਹੇ ਆ, ਤੇ ਮੈਂ ਛਡਾਉਣ ਲਈ ਭੱਜ ਕੇ ਉਹਨਾਂ ਦੇ ਕੋਲ ਜਾਂਦੀ ਆ ਤੇ ਫਿਰ ਮੇਰੀ ਦੁਬਾਰਾ ਉੱਥੇ ਕੁੱਟਮਾਰ ਕੀਤੀ ਜਾਂਦੀ ਆ।
ਕੁਝ ਵਿਅਕਤੀਆਂ ਵੱਲੋਂ ਆਖਿਆ ਵੀ ਜਾਂਦਾ ਕਿ ਹਰਵਿੰਦਰ ਕੌਰ ਉਸਮਾ ਜੀ ਜਿਹੜੇ ਨੇ, ਉਹਨਾਂ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਜਿਹੜੇ ਭਰਾ ਨੇ, ਉਹ ਨਸ਼ੇ ਦੀ ਹਾਲਤ ਦੇ ਵਿੱਚ ਉੱਥੇ ਹੁੱਲੜਬਾਜ਼ੀ ਕਰਦੇ ਪਏ ਸੀ।
ਬਿਲਕੁਲ ਨਹੀਂ ਜੀ, ਅਹ ਮੇਰੇ ਬ੍ਰਦਰ ਡਰਿੰਕ ਨਹੀਂ ਕਰਦੇ ਹੈਗੇ, ਕੋਈ ਇਦਾਂ ਦੀ ਗੱਲ ਨਹੀਂ ਸੀ ਹੈਗੀ। ਸ- ਸਿਰਫ ਤੇ ਸਿਰਫ ਇਹ ਆਪਣੇ ਕੇਸ ਨੂੰ ਤੇ ਆਪਣੇ ਆਪ ਨੂੰ ਲੁਕਾਉਣ ਲਈ ਇੱਕ ਇਹ ਜਿਹੜਾ ਝੂਠ ਤੇ ਫਰੇਬ ਕੀਤਾ ਗਿਆ ਸੀ ਪੁਲਿਸ ਵੱਲੋਂ ਵੀ ਤੇ ਐਮਐਲਏ ਮਨਜਿੰਦਰ ਸਿੰਘ ਸਾਬੇ ਵੱਲੋਂ ਵੀ।
ਇੱਕ ਪਾਸੇ ਸੱਤਾਧਾਰੀ ਸਰਕਾਰ ਤੇ ਇੱਕ ਪਾਸੇ ਤੁਸੀਂ ਜਿਹੜਾ ਤੁਹਾਡਾ ਗਰੀਬ ਸਮਾਜ ਪਰਿਵਾਰ ਸੀ, ਕਿੱਦਾਂ ਫਿਰ ਇਹ ਜਿਹੜੀ ਲੜਾਈ ਆ ਇੱਥੋਂ ਤੱਕ ਲਿਆਂਦੀ?
ਮੈਂ ਦੱਸਣਾ ਚਾਹੁੰਦੀ, ਬਹੁਤ ਜ਼ਿਆਦਾ ਸਟਰਗਲ ਕਰ ਕੀਤਾ ਮੇਰੇ ਫਾਦਰ ਸਾਹਿਬ ਨੇ ਕਿ ਸਾਡੇ ਘਰ ਕੁਝ ਮੱਝਾਂ ਹੁੰਦੀਆਂ ਸੀ, ਜਿਹੜਾ ਜਿਹਦਾ ਅਸੀਂ ਦੁੱਧ ਵੇਚ ਕੇ ਘਰ ਦਾ ਗੁਜ਼ਾਰਾ ਕਰਦੇ, ਉਹ ਵੀ ਵੇਚਤੀਆਂ, ਸੋਨਾ ਸਭ ਕੁਝ ਵੇਚ ਦਿੱਤਾ ਸੀ ਤੇ ਇੰਨਾ ਜ਼ਿਆਦਾ ਪਰੇਸ਼ਾਨੀਆਂ ਝੱਲੀਆਂ ਕਿ ਅਸੀਂ ਮਤਲਬ ਰਾਤ ਨੂੰ ਦੋ ਦੋ ਵਜੇ ਤੱਕ ਸੌਂਦੇ ਵੀ ਨਹੀਂ ਹੁੰਦੇ, ਇੰਨੇ ਪਰੇਸ਼ਾਨ ਹੁੰਦੇ ਹਾਂ ਕਿ ਸਵੇਰੇ ਤਰੀਕ ਆ ਤੇ ਕਿੱਦਾਂ ਜਾਣਾ ਵਾ, ਕਿ ਪਤਾ ਨਹੀਂ। ਮੇਰੇ ਫਾਦਰ ਨੇ ਬਹੁਤ ਮੁਸ਼ਕਲਾਂ ਨਾਲ ਪੰਜ ਛੇ ਸਾਲ ਮੇਰੇ ਨਾਲ, ਜਦੋਂ ਮੈਂ ਅਨਮੈਰਿਡ ਸੀ, ਸਟਰਗਲ ਕੀਤਾ ਸੀ। ਮੈਂ ਦੱਸ ਨਹੀਂ ਸਕਦੀ, ਬਿਆਨ ਨਹੀਂ ਕਰ ਸਕਦੀ, ਕਿਉਂਕਿ ਮੈਂ ਇੱਕ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਦੀ ਬੇਟੀ ਹਾਂ, ਬਹੁਤ ਹੀ ਗਰੀਬ ਪਰਿਵਾਰ ਹੈ ਮੇਰਾ।
ਇੱਕ ਪਾਸੇ ਹਲਕਾ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਮਨਜਿੰਦਰ ਸਿੰਘ ਲਾਲਪੁਰਾ, ਕਿਉਂਕਿ ਉਹ ਪਾਵਰ ਦੇ ਵਿੱਚ ਹੀ, ਤੁਹਾਨੂੰ ਕੋਈ ਖਰੀਦਣ ਦੀ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਜਾਂ ਅਹ, ਮਤਲਬ ਕਿ ਤੁਹਾਨੂੰ ਧਮਕੀ ਦੇਣ ਦੀ ਵੀ ਅਹ, ਕੋਸ਼ਿਸ਼ ਕੀਤੀ ਉਹਨਾਂ ਉਹਨਾਂ ਵੱਲੋਂ?
ਮੈਂ ਦੱਸਣਾ ਚਾਹੁੰਦੀ, ਬਹੁਤ ਜ਼ਿਆਦਾ। ਪਹਿਲਾਂ ਜਦੋਂ ਉਹ ਵਿਧਾਇਕ ਨਹੀਂ ਸੀ ਨਾ, ਉਹਨੇ ਉਦੋਂ ਵੀ ਸਾਡੇ ਨਾਲ ਬਹੁਤ ਗੁੰਡਾਗਰਦੀ ਕੀਤੀ ਹੈ, ਕਿਉਂਕਿ ਅਹ, ਉਹ ਇੱਕ ਗੁੰਡੇ ਟਾਈਪ ਦਾ ਇਨਸਾਨ ਸੀ। ਨਾਲ ਹੈਗੀ ਪੁਲਿਸ, ਸਾਰੇ ਜਾਣੇ ਰਲ ਕੇ ਮੈਨੂੰ ਹਰਾਸਮੈਂਟ ਕਰਦੇ ਸੀ, ਮੇਰੇ ਪਰਿਵਾਰ ਨੂੰ ਹਰਾਸਮੈਂਟ ਕਰਦੇ ਸੀ ਔਰ ਬਹੁਤ ਜ਼ਿਆਦਾ ਸਾਡੇ ਨਾਲ ਗਲਤ ਵੀ ਕਰਦੇ ਰਹੇ। ਜਦੋਂ ਮੈਨੂੰ ਕਾਲਾਂ ਕਰਦੇ ਸੀ, ਉਦੋਂ ਵੀ ਮੇਰੇ ਨਾਲ ਜਾਤੀ ਸੂਚਕ ਸ਼ਬਦ ਬੋਲਦੇ ਸੀ ਤੇ ਅਸ਼ਲੀਲ ਮੈਨੂੰ ਵਰਡਿੰਗ ਇੰਨੀ ਬੋਲਦੇ ਸੀ ਕਿ ਮੈਂ ਦੱਸ ਨਹੀਂ ਸਕਦੀ ਕੀ ਕੀ ਕਹਿੰਦੇ ਸੀ ਮੈਨੂੰ।
ਤੇਰਾਂ ਸਾਲ ਛੇ ਮਹੀਨੇ ਲੰਮਾ ਜਿਹੜਾ ਕੇਸ ਚੱਲਿਆ, ਇਸ ਦੌਰਾਨ ਉਹ ਕਿਹੜੇ ਵਕੀਲ ਨੇ ਜਿਨ੍ਹਾਂ ਨੇ ਤੁਹਾਡਾ ਪੂਰਾ ਸਾਥ ਦਿੱਤਾ?
ਮੈਂ ਦੱਸਣਾ ਚਾਹੁੰਦੀ ਹਾਂ ਵੀ ਪਹਿਲਾਂ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੱਸਣਾ ਚਾਹੁੰਦੀ, ਮੇਰੇ ਹਸਬੈਂਡ ਜਿਨ੍ਹਾਂ ਨੇ ਮੇਰਾ ਮੈਰਿਜ ਤੋਂ ਬਾਅਦ ਸਾਥ ਦਿੱਤਾ, ਇੰਨਾ ਕੁ ਮੇਰੇ ਨਾਲ ਉਹਨਾਂ ਨੇ ਸਟਰਗਲ ਕੀਤਾ ਕਿ ਜਿੱਥੇ ਕੁੜੀਆਂ ਦੀਆਂ ਖੁਸ਼ੀਆਂ ਹੁੰਦੀਆਂ ਮੈਰਿਜ ਕਰਾ ਕੇ ਘੁੰਮਣ ਜਾਣਾ, ਇੱਥੇ ਜਾਣਾ, ਪਰ ਮੇਰੇ ਹਸਬੈਂਡ ਨੇ ਮੇਰਾ ਸਾਥ ਦੇ ਕੇ ਘਰ ਵੀ ਉਹਨਾਂ ਨੂੰ ਛੱਡਣਾ ਪਿਆ ਤੇ ਲੁਕ ਲੁਕ ਕੇ ਜ਼ਿੰਦਗੀ ਜੀਣੀ ਪਈ। ਮੈਂ ਧੰਨਵਾਦ ਕਰਦੀ ਹਾਂ ਪਹਿਲਾਂ ਆਪਣੇ ਹਸਬੈਂਡ ਦਾ, ਜਿਹਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰਾ ਵੀ ਸਾਥ ਦਿੱਤਾ ਤੇ ਮੇਰੇ ਪਰਿਵਾਰ ਨੂੰ ਵੀ ਸੇਫ ਕੀਤਾ। ਔਰ ਮੈਂ ਉੱਥੇ ਹੀ ਧੰਨਵਾਦ ਮਾਨਯੋਗ ਕੋਰਟ ਦਾ ਵੀ ਕਰਨਾ ਚਾਹੁੰਦੀ ਹਾਂ, ਪ੍ਰੇਮ ਕੁਮਾਰ ਜੀ ਦਾ, ਜੱਜ ਸਾਹਿਬ ਦਾ, ਕਿ ਜਿਨ੍ਹਾਂ ਨੇ ਮੈਨੂੰ ਇੱਕ ਆਸ ਦੀ ਕਿਰਨ ਦਿਖਾਈ। ਔਰ ਨਾਲ ਦੀ ਨਾਲ ਮੈਂ ਇਹ ਵੀ ਦੱਸਣਾ ਚਾਹੁੰਦੀ ਵੀ ਵਕੀਲ ਬੜੇ ਕੀਤੇ, ਵਿਕ ਗਏ, ਕੁਛ ਕੀਤਾ ਜਾਂ ਉਹਨਾਂ ਨੂੰ ਪ੍ਰੈਸ਼ਰ ਪਿਆ ਵੀ ਖਰੀਦ ਲੈ ਗਏ, ਪਰ ਲਾਸਟ ਜਿਹੜਾ ਮੇਰਾ ਅੱਜ ਜਿਹਨੇ ਮੈਨੂੰ ਇਨਸਾਫ ਦਵਾਇਆ, ਅਮਿਤ ਧਵਨ ਜੀ ਵਕੀਲ ਨੇ ਇੱਥੇ ਤਰਨਤਾਰਨ ਕੋਰਟ ਦੇ ਵਿੱਚ। ਉਹਨਾਂ ਨੇ ਉਹਨਾਂ ਨੂੰ ਵੀ ਬੜੀਆਂ ਮੁਸ਼ਕਲਾਂ ਆਈਆਂ, ਪਰ ਉਹਨਾਂ ਨੇ ਕਿਹਾ ਕਿ ਮੈਂ ਤੈਨੂੰ, ਤੂੰ ਮੇਰੀ ਭੈਣ ਹੈ, ਮੈਂ ਤੈਨੂੰ ਇਨਸਾਫ ਦਿਵਾਉਣਾ ਹੈ, ਤੇ ਅੱਜ ਉਹਨੇ ਮੈਨੂੰ ਇਨਸਾਫ ਦਿਵਾਇਆ ਹੈ।
ਤੁਹਾਡੇ ਪਰਿਵਾਰ ਨੂੰ ਕੋਈ ਲਾਲਚ ਵੀ ਦਿੱਤਾ ਗਿਆ ਹੈ?
ਮੇਰੇ ਪਰਿਵਾਰ ਨੂੰ ਬਹੁਤ ਲਾਲਚ ਦਿੱਤਾ ਗਿਆ। ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇੰਨੇ ਪੈਸੇ ਲੈ ਲਓ, ਤੁਸੀਂ ਇੰਨੇ ਲੈ ਲਓ। ਈਵਨ ਇੱਥੋਂ ਤੱਕ ਕਿ ਮੇਰੇ ਹਸਬੈਂਡ ਨੂੰ ਬੁਲਾ ਕੇ, ਮੈਂ ਚਲੋ ਦੱਸਣਾ ਨਹੀਂ ਚਾਹੁੰਦੀ, ਹਸਬੈਂਡ ਮੇਰੇ ਨੂੰ ਬੁਲਾ ਕੇ ਧਮਕੀ ਦਿੱਤੀ ਗਈ ਤੇ ਦੱਸਿਆ, ਇਹ ਵੀ ਕਿਹਾ ਗਿਆ ਵੀ ਤੂੰ ਇੰਨੇ ਪੈਸੇ ਚੁੱਕ ਲਾ ਤੇ ਆਪਣੀ ਘਰ ਦੀ ਨੂੰ ਜਾਂ ਤਾਂ ਰਾਜੀਨਾਮਾ ਕਰਾ ਜਿੱਦਾਂ ਵੀ ਤੇਰੇ ਤੋਂ ਹੁੰਦਾ, ਨਹੀਂ ਤੇ ਇਹਨੂੰ ਛੱਡ, ਅਸੀਂ ਇਹਨਾਂ ਤੈਨੂੰ ਵੀ ਮਾਰ ਦੇਣਾ ਈ, ਇਹਨਾਂ ਨੂੰ ਤੇ ਅਸੀਂ ਮਾਰਨਾ ਮਾਰਨਾ, ਤੈਨੂੰ ਵੀ ਮਾਰ ਦੇਣਾ, ਤੇਰੇ ਤੇਰੇ ਸਹੁਰੇ ਪਰਿਵਾਰ ਨੂੰ ਵੀ ਮਾਰ ਦੇਣਾ ਈ। ਤੇ ਮੇਰੇ ਬੱਚ ਮੈਂ ਇਹ ਵੀ ਗੱਲ ਦੱਸਣਾ ਚਾਹੁੰਦੀ ਵੀ ਮੇਰੇ ਬੱਚੇ ਨੂੰ ਦੋ ਵਾਰੀ ਸਕੂਲ ਤੋਂ ਚੁੱਕਣ ਦੀ ਵੀ ਕੋਸ਼ਿਸ਼ ਕੀਤੀ ਗਈ ਆ। ਹਾਂਜੀ।
ਫਿਰ ਅਹ, ਸਮਾਜ ਸੇਵੀ ਜਥੇਬੰਦੀਆਂ ਨੇ ਕਿੰਨਾ ਕੁ ਤੁਹਾਡਾ ਸਾਥ ਦਿੱਤਾ?
ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਸਟਾਰਟਿੰਗ ਤੋਂ ਹੀ ਮੇਰਾ ਕੇਸ ਹੋਇਆ, ਮੇਰਾ ਸਟਾ ਮੇਰਾ ਜਿਹੜਾ ਸਾਥ ਆ ਉਹ ਜਥੇਬੰਦੀਆਂ ਨੇ ਦਿੱਤਾ, ਮੇਰੇ ਸਮਾਜ ਨੇ ਮੇਰਾ ਸਾਥ ਦਿੱਤਾ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ, ਮੇਰੇ ਹਮੇਸ਼ਾ ਹੀ ਜਿਹੜਾ ਹੌਸਲਾ ਵੀ ਉਹਨਾਂ ਨੇ ਦਿੱਤਾ ਕਿ ਅਸੀਂ ਤੁਹਾਡੇ ਨਾਲ ਆ। ਮੈਂ ਬਹੁਤ ਧੰਨਵਾਦ ਕਰਦੀ ਹਾਂ ਪੰਜਾਬ ਦੀਆਂ ਆਪਣੀਆਂ ਐਸੀ ਜਥੇਬੰਦੀਆਂ ਦਾ ਕਿ ਜਿਨ੍ਹਾਂ ਨੇ ਮੇਰੇ ਨਾਲ ਖਲੋ ਕੇ ਤੇ ਮੇਰੀ ਹਮੇਸ਼ਾ ਹੀ ਗੱਲ ਕੀਤੀ ਆ।
ਜਿਹੜੇ ਪੁਲਿਸ ਮੁਲਾਜ਼ਮ ਸੀ, ਉਹਨਾਂ ਵੱਲੋਂ ਵੀ ਕੋਈ ਤੁਹਾਨੂੰ ਧਮਕੀਆਂ ਆਈਆਂ ਸੀ ਜਾਂ ਖਰੀਦਣ ਦੀ ਕੋਸ਼ਿਸ਼ ਕੀਤੀ?
ਮੈਂ ਦੱਸਣਾ ਚਾਹੁੰਦੀ ਹਾਂ ਵੀ ਜਦੋਂ ਇਹ ਕੇਸ ਹੋਇਆ ਸੀ ਨਾ, ਤੇ ਉਦੋਂ ਹੀ ਇਹ ਜਿਹੜਾ ਜ਼ਿਲ੍ਹੇ ਦਾ ਐਸਐਸਪੀ ਸੀ, ਉਹਦੇ ਵੱਲੋਂ ਵੀ ਮੈਨੂੰ ਧਮਕੀ ਵੀ ਦਿੱਤੀ ਗਈ ਕਿ ਹੁਣ ਤੇ ਤੁਸੀਂ ਬਚ ਗਏ ਜੇ, ਜੇ ਰਾਜੀਨਾਮਾ ਨਾ ਕੀਤਾ ਨਾ ਫਿਰ ਤੁਹਾਨੂੰ ਦੱਸਾਂਗੇ ਵੀ ਪੁਲਿਸ ਕੀ ਹੁੰਦੀ ਆ। ਹਜੇ ਤਾਂ ਤੁਹਾਡੇ ਨਾਲ ਘੱਟ ਕੀਤਾ, ਉਹ ਤੋਂ ਵੱਧ ਕਰਕੇ ਵੇਖ ਲਓ, ਉਹ ਤੋਂ ਵੱਧ ਕਰਕੇ ਵਿਖਾਵਾਂਗੇ। ਇੱਦਾਂ ਦੀਆਂ ਮੇਰੇ ਨਾਲ ਜਲੀਲਤਾ ਕਰਦੇ ਰਹੇ ਆ। ਹੁਣ ਐਂਡ ਤੱਕ ਮੇਰੇ ਨਾਲ ਜਲੀਲਤਾ ਕੀਤੀ ਗਈ, ਧਮਕੀਆਂ ਦਿੱਤੀਆਂ ਗਈਆਂ ਆ। ਕਦੀ ਪੈਸੇ ਪੱਖੋਂ ਵੀ ਤਾਂ ਮੈਨੂੰ ਖਰੀਦਣ ਦੀ ਕੋਸ਼ਿਸ਼ ਕਰ ਸਕੇ, ਕਿਉਂਕਿ ਮੈਂ ਇੱਕ ਹੈਗੀ ਪੰਜਾਬ ਦੀ ਧੀ ਤੇ ਮੇਰੇ ਫਾਦਰ ਸਾਹਿਬ ਆਏ ਆਰਮੀ ਚੋਂ, ਹਮੇਸ਼ਾ ਉਹਨਾਂ ਦੱਸਿਆ ਵਾ ਕਿ ਸੰਘਰਸ਼ ਜਿਹੜਾ ਗਲਤ ਹੋਇਆ ਨਾ ਉਹਦੇ ਖਿਲਾਫ ਆਵਾਜ਼ ਚੁੱਕਣੀ ਆ, ਗਲਤ ਦਾ ਸਾਥ ਨਹੀਂ ਦੇਣਾ। ਤੇ ਮੈਂ ਮੇਰੇ ਫਾਦਰ ਸਾਹਿਬ ਨੇ ਇੱਕੋ ਗੱਲ ਕਹੀ ਆ ਕਿ ਅਸੀਂ ਆਪਣੀ ਇੱਜ਼ਤ ਦਾ ਮੁੱਲ ਨਹੀਂ ਲਾਣਾ, ਅਸੀਂ ਸੰਘਰਸ਼ ਲੜਨਾ ਆ, ਚਾਹੇ ਸਾਨੂੰ ਕੁਛ ਵੀ ਕਰਨਾ ਪਵੇ।
ਅੱਜ ਫਿਰ ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਹੈ, ਕਿਉਂਕਿ ਇੰਨੇ ਲੰਮੇ ਸਮੇਂ ਬਾਅਦ ਜਿਹੜਾ ਹੈ ਅ, ਜਿਹੜਾ ਅ, ਇਨਸਾਫ ਦੀ ਜਿਹੜੀ ਹੈ ਕਿਰਨ ਦਿਖਾਈ ਦਿੱਤੀ ਹੈ?
ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਮੈਂ ਅੱਜ ਮੈਨੂੰ ਜਦੋਂ ਕੋਰਟ 'ਚ ਕੇਸ ਸੁਣਾ ਰਹੇ ਸੀ ਜੱਜ ਸਾਹਿਬ ਨਾਲ, ਤੇ ਮੇਰੇ ਮਨ ਨੂੰ ਇੰਨੀ ਕੁ ਖੁਸ਼ੀ ਹੋਈ ਕਿ ਮੈਨੂੰ ਮਤਲਬ ਯਕੀਨ ਨਹੀਂ ਸੀ ਹੋ ਰਿਹਾ ਆਪਣੇ ਆਪ ਦੇ ਕਿ ਮੈਂ ਆਪਣੇ ਆਪ ਨੂੰ ਚੁੰਡੀਆਂ ਵੱਢ ਕੇ ਵੇਖਣ ਦੀ ਕਿ ਅੱਜ ਸੱਚੀ ਮਤਲਬ ਇਹਨਾਂ ਨੂੰ ਅਰੈਸਟ ਪਾ ਦਿੱਤੀ ਆ, ਸੱਚੀ ਸਾਰਾ ਕੁਝ ਹੋ ਗਿਆ। ਮੈਂ ਬਹੁਤ ਖੁਸ਼ ਹਾਂ ਤੇ ਮੈਂ ਧੰਨਵਾਦ ਕਰਦੀ ਹਾਂ ਆਪਣੇ ਹਸਬੈਂਡ ਹਸਬੈਂਡ ਦਾ ਵੀ ਕਿ ਜਿੰਨੇ ਪੈਸੇ ਦੀ ਪਰਵਾਹ ਨਹੀਂ ਕੀਤੀ, ਮੇਰੇ ਨਾਲ ਮੇਰੇ ਪਿੱਛੇ ਇੰਨਾ ਕੁ ਪੈਸਾ ਲਾਇਆ। ਕਦੀ ਵਕੀਲ ਕੋਈ ਵਿਕ ਜਾਂਦਾ ਸੀ, ਕਦੀ ਕੋਈ ਵਿਕ ਜਾਂਦਾ ਸੀ, ਤੇ ਹਮੇਸ਼ਾ ਬਾਬਾ ਜੀ ਪੈਸੇ ਕੱਢ ਕੇ ਉਹਨਾਂ ਨੂੰ ਦੇ ਦਿੰਦੇ, ਕਹਿੰਦੇ ਕੋਈ ਗੱਲ ਨਹੀਂ, ਕੇਸ ਲੜਨਾ ਹੈ। ਤੇ ਅੱਜ ਮੈਂ ਇਹਨਾਂ ਦਾ ਇਹ ਅਹਿਸਾਨ ਹੈ ਨਾ ਜਿਹੜਾ ਜ਼ਿੰਦਗੀ 'ਚ ਨਹੀਂ ਭੁੱਲਾਂਗੀ, ਕਿਉਂਕਿ ਜੋ ਮੇਰੇ ਨਾਲ ਹੋਇਆ ਮੈਂ ਪੰਜਾਬ 'ਚ ਕਿਸੇ ਧੀ ਨਾਲ ਕਦੀ ਉਮੀਦ ਨਹੀਂ ਕਰਦੀ ਵੀ ਹੋਵੇ।
ਹੌਸਲਾ ਰੱਖੋ। ਆਖਰ ਅਦਾਲਤ ਵੱਲੋਂ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਫਿਰ ਕਿਹੋ ਜਿਹੀ ਜਿਹੜੀ ਉਹ- ਉਹਨਾਂ ਵਾਸਤੇ ਜਿਹੜੀ ਸਜ਼ਾ ਦੀ ਤੁਸੀਂ ਮੰਗ ਕਰਦੇ ਜੋ ਅਦਾਲਤ ਦੇ ਕੋਲੋਂ?
ਮੈਂ ਉਹ ਉਮੀਦ ਕਰਾਂਗੀ ਵੀ ਜੇਕਰ ਅਹ, ਮੇਰੇ ਤੇਰਾਂ ਸਾਲ ਜ਼ਿੰਦਗੀ ਦੇ ਦੁੱਖ ਤਕਲੀਫਾਂ 'ਚ ਨਿਕਲੇ, ਮੇਰੇ ਪਰਿਵਾਰ ਦੇ ਨਿਕਲੇ ਆ, ਤੇ ਮੈਂ ਜੱਜ ਸਾਹਿਬ ਨੂੰ ਇਹੀ ਅਪੀਲ ਕਰਨਾ ਚਾਹਾਂਗੀ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਹੁਤ ਲੰਮੇ ਸਮੇਂ ਲਈ ਦਿੱਤੀ ਜਾਵੇ, ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਸਟਰਗਲ ਬਹੁਤ ਕੀਤਾ ਹੈ। ਇਹਨਾਂ ਨੇ ਮੇਰੇ ਨਾਲ ਬਹੁਤ ਗਲਤ ਕੀਤਾ, ਮੇਰੇ ਨਾਲ ਹਰਾਸਮੈਂਟ ਮੈਨੂੰ ਬਹੁਤ ਕੀਤਾ, ਮੇਰੀ ਜਾਤੀ ਨੂੰ ਬਹੁਤ ਟਾਰਗੇਟ ਕੀਤਾ ਇਹਨਾਂ ਨੇ, ਮੇਰੀ ਇੱਜ਼ਤ ਉਛਾਲੀ ਗਈ ਆ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ।
ਠੀਕ ਹੈ, ਧੰਨਵਾਦ ਜੀ। ਸਾਡੇ ਨਾਲ ਨ- ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਮੌਜੂਦ ਹੈ। ਅੱਜ ਬਹੁਤ ਲੰਮਾ ਸਮਾਂ, ਤੇਰਾਂ ਸਾਲ ਛੇ ਮਹੀਨੇ ਦਾ ਬਹੁਤ ਲੰਮਾ ਸਮਾਂ ਹੁੰਦਾ ਹੈ। ਇੱਥੇ ਕੁਝ ਦਿਨਾਂ ਬਾਅਦ, ਹਫਤੇ ਹਫਤੇ ਬਾਅਦ ਹੀ ਬਹੁਤ ਕੁਝ ਬਦਲ ਜਾਂਦਾ ਹੈ ਤੇ ਇਸ ਕੇਸ ਨੂੰ ਤੇਰਾਂ ਸਾਲ ਛੇ ਮਹੀਨੇ ਬੀਤ ਚੁੱਕੇ ਨੇ। ਅੱਜ ਸਾਡੇ ਨਾਲ ਬਾਬਾ ਜੀ ਮੌਜੂਦ ਹੈ, ਉਹਨਾਂ ਦੇ ਕੋਲ ਵੀ ਆਪਾਂ ਕੁਝ ਵਿਚਾਰ ਜਿਹੜੇ ਸਾਂਝੇ ਕਰਦੇ ਹਾਂ। ਸੰਤ ਜੀ, ਕਿੱਦਾਂ ਦੇਖਦੇ ਜੋ ਲੰਮੇ ਸਮੇਂ ਬਾਅਦ ਜਿਹੜੀ ਆ ਇੱਕ ਕਿਰਨ ਦਿਖਾਈ ਦਿੱਤੀ ਇਨਸਾਫ ਦੀ, ਕਿੱਦਾਂ ਦੇਖਦੇ ਜੋ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਤੇ ਇਹਦੇ ਨਾਲ ਨਾਲ ਮੈਂ ਇਹ ਗੱਲ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਇਨਸਾਫ ਹੈ, ਇਹ ਮਾਣਯੋਗ ਭਾਰਤ ਦੇ ਜਿਹੜੇ ਕਾਨੂੰਨ ਆ, ਜਿਹੜਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਬਣਾਇਆ, ਉਹ ਇਹ ਉਸ ਕਾਨੂੰਨ ਦੀ, ਉਸ ਸੰਵਿਧਾਨ ਦੀ ਬਦੌਲਤ ਜਿਹੜਾ ਆ ਮੈਂ ਸਮਝਦਾ ਸਾਨੂੰ ਇਨਸਾਫ ਮਿਲਿਆ ਆ। ਕਿਉਂਕਿ ਜੇਕਰ ਜ਼ਿਆਦਾਤਰ ਲੋਕ ਜਿਹੜੇ ਆ ਉਹ ਸ਼ਡਿਊਲ ਕਾਸਟ ਐਕਟ ਦੇ ਵਿੱਚ ਜਿਹੜਾ S C S T act ਆ ਅਤੇ ਤਿੰਨ ਸੌ ਚੁਰੰਜਾ ਜਾਂ ਧੀਆਂ ਨਾਲ ਬੱਚੀਆਂ ਨਾਲ ਜਿਹੜਾ ਛੇੜਛਾੜ ਕਰਦੇ ਆ, ਜ਼ਿਆਦਾਤਰ ਉਹ ਲੋਕ ਦਬਾਅ ਬਣਾ ਕੇ, ਪ੍ਰੈਸ਼ਰਾਈਜ਼ ਕਰਕੇ, ਉਹਨਾਂ ਨੂੰ ਧਮਕਾ ਕੇ, ਉਹਨਾਂ ਨੂੰ ਡਰਾ ਕੇ ਰਾਜੀਨਾਮੇ ਕਰਾ ਦਿੰਦੇ ਆ ਅਤੇ ਉਹਨਾਂ ਨੂੰ ਜਿਹੜਾ ਆ ਉਹ ਇੰਨਾ ਕੁ ਹਰਾਸਮੈਂਟ ਕਰਦੇ ਆ ਕਿ ਉਹ ਪਰਿਵਾਰ ਜਿਹੜਾ ਕਈ ਵਾਰ ਪਿੰਡ ਆਪਣਾ ਪਿੰਡ ਛੱਡ ਕੇ ਹੀ ਜਿਹੜੇ ਆ ਉਹ ਭੱਜੇ ਜਾਂਦੇ ਨੇ। ਪਰ ਇਸ ਕਾਨੂੰਨ ਨੇ, ਜਾਣੀ ਕਿ ਬਾਬਾ ਸਾਹਿਬ ਅੰਬੇਡਕਰ ਦੇ ਇਸ ਕਾਨੂੰਨ ਨੇ ਸਾਨੂੰ ਜਿਹੜਾ ਆ ਉਹ ਮਾਣਯੋਗ ਕੋਰਟ ਦੇ ਵਿੱਚੋਂ ਜੋ ਅਦਾਲਤ ਨੇ ਅੱਜ ਡਿਸੀਜਨ ਦਿੱਤਾ, ਇਹ ਵਾਕਿਆ ਹੀ ਕਾਬਲੇ ਤਾਰੀਫ ਹੈ, ਕਿਉਂਕਿ ਅੱਜ ਉਹਨਾਂ ਦੋਸ਼ੀਆਂ ਨੂੰ ਜਿਹੜਾ ਆ ਉਹ ਦੋਸ਼ੀ ਕਰਾਰ ਕਰ ਦਿੱਤਾ ਗਿਆ ਮਾਣਯੋਗ ਕੋਰਟ ਵੱਲੋਂ। ਕਿਉਂਕਿ ਇੱਥੇ ਚਾਹੇ ਰਾਜਾ ਹੋਵੇ ਚਾਹੇ ਰੰਕ ਹੋਵੇ, ਕਿਉਂਕਿ ਅੱਜ ਜਿਹੜਾ ਆ ਉਹ ਐਮ ਐਲ ਏ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦਾ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ, ਉਸ ਨੂੰ ਵੀ ਜਿਹੜਾ ਆ ਉਹ ਦੋਸ਼ੀ ਕਰਾਰ ਕੀਤਾ ਗਿਆ ਤੇ ਉਸ ਨੂੰ ਜਿਹੜਾ ਆ ਉਹ ਪੁਲਿਸ ਕਸਟਡੀ ਦੇ ਵਿੱਚ ਇਮੀਡੀਏਟਲੀ ਜਿਹੜਾ ਹੈ ਜੱਜ ਸਾਹਿਬ ਨੇ ਹੁਕਮ ਕਰਤੇ ਸੀ ਵੀ ਲੈ ਲਿਆ ਗਿਆ।
ਸੰਤ ਜੀ, ਇੱਕ ਪਾਸੇ ਸੱਤਾਧਾਰੀ ਸਰਕਾਰ ਦਾ ਵਿਧਾਇਕ ਇੱਕ ਪਾਸੇ ਗਰੀਬ ਸਮਾਜ ਦੇ ਨਾਲ ਸੰਬੰਧ ਰੱਖਣ ਵਾਲਾ ਪਰਿਵਾਰ, ਜਿੱਦਾਂ ਮੰਨ ਕੇ ਚੱਲੋ ਕਿ ਕੰਡਿਆਂ ਦੀ ਸੇਜ ਸੀ ਇਸ ਰਸਤੇ ਥਾਣੀ ਚੱਲਣਾ, ਫਿਰ ਇਹ ਜਿਹੜਾ ਰਸਤੇ ਨੂੰ ਸਰ ਕਰਦਿਆਂ ਕਿੰਨੀਆਂ ਕੁ ਔਂਕੜਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ?
ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਹੀ ਜਿਹੜਾ ਆ ਦਿਨ ਰਾਤ ਤੁਸੀਂ ਸੋਚ ਸਕਦੇ ਆ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੇ ਹਾਈ ਕੋਰਟ ਵੱਲੋਂ ਦਿੱਤੀ ਗਈ ਸੁਰੱਖਿਆ ਸੀ ਆਰ ਪੀ ਐਫ ਜਿਹੜੀ ਆ ਉਹ ਇਮੀਡੀਏਟਲੀ ਇਹਨਾਂ ਦੇ ਪ੍ਰੈਸ਼ਰ ਦੇ ਵਿੱਚ ਉਹ ਜਿਹੜੀ ਵਿਡਰਾਅ ਕਰ ਲਈ ਜਾਂਦੀ ਹੈ। ਹਾਲਾਂਕਿ ਉਸ ਸਮੇਂ ਇਹ ਐਮ ਪੀ ਦੀ ਇਲੈਕਸ਼ਨ ਵੀ ਲੜਦਾ ਹੈ। ਉਸ ਤੋਂ ਬਾਅਦ ਜਿਹੜਾ ਆ ਜਿਹੜਾ ਲਗਾਤਾਰ ਜਿਹੜਾ ਧਮਕੀਆਂ ਆਉਂਦੀਆਂ ਰਹੀਆਂ, ਲਗਾਤਾਰ ਜਿਹੜਾ ਡਰਾਉਂਦੇ ਰਹੇ, ਧਮਕਾਉਂਦੇ ਰਹੇ, ਇਸ ਕੇਸ ਤੋਂ ਸਿਰਫ ਧਿਆਨ ਭਟਕਾਉਣ ਲਈ ਵੀ ਇਹ ਜਿਹੜੇ ਬੰਦੇ ਪੈਰਵਾਈ ਨਾ ਕਰਨ, ਕਿਉਂਕਿ ਸਾਡੇ ਵੱਲੋਂ ਸਮੇਂ-ਸਮੇਂ ਸਿਰ ਜਿਹੜਾ ਆ ਮੇਰੀ ਮਿਸਿਜ ਵੱਲੋਂ ਇਹਨਾਂ ਦੀ ਪਾਰਟੀ ਕੇਜਰੀਵਾਲ ਨੂੰ, ਪੰਜਾਬ ਦੇ ਪ੍ਰਧਾਨ ਨੂੰ, ਪੰਜਾਬ ਦੇ ਜਿੰਨੇ ਵੀ ਪ੍ਰਧਾਨ ਰਹੇ ਛੋਟੇਪੁਰ ਤੋਂ ਲੈ ਕੇ ਉਸ ਤੋਂ ਬਾਅਦ ਜਿੰਨੇ ਵੀ ਲੋਕ ਜਿਹੜੇ ਆ ਇਹ ਆਮ ਆਦਮੀ ਪਾਰਟੀ ਦੇ ਸੱਤਾ ਦੇ ਵਿੱਚ ਰਹੇ ਜਾਂ ਬਤੌਰ ਸੱਤਾ ਤੋਂ ਰਹੇ, ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਜਾਂਦੀਆਂ ਰਹੀਆਂ ਕਿ ਇਹ ਜਿਹੜਾ ਬੰਦਾ ਹੈ ਕੇਸ ਦਾ ਸਾਡੇ ਦਾ ਦੋਸ਼ੀ ਹੈਗਾ, ਇਹਨੂੰ ਟਿਕਟ ਨਾ ਦਿੱਤੀ ਜਾਵੇ। ਪਰ ਆਮ ਆਦਮੀ ਪਾਰਟੀ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹਦੇ ਸਿਰ ਤੇ ਇੰਨਾ ਜ਼ਿਆਦਾ ਹੱਥ ਰੱਖਿਆ ਸੀਗਾ, ਇਹ ਇਨਸਾਨ ਨਾ ਤੇ ਉਹ ਐਸ ਐਸ ਪੀ ਕੋ ਡਰਦਾ ਸੀਗਾ ਤੇ ਨਾ ਹੀ ਕਿਸੇ ਐਸ ਐਚ ਓ ਕੋ ਤੇ ਨਾ ਹੀ ਕਿਸੇ ਐਸ ਪੀ ਤੋਂ। ਸਿੱਧਾ ਜਿਹੜਾ ਉਹਨਾਂ ਨੂੰ ਕਹਿੰਦਾ ਸੀਗਾ ਕਿ ਮੇਰੇ ਨਾਲ ਵਰਦੀ ਲਾਹ ਕੇ ਆਓ ਤੇ ਮੈਂ ਤੁਹਾਡੇ ਨਾਲ ਲੜਨ ਲਈ ਤਿਆਰ ਹਾਂ। ਇਹਦੀਆਂ ਜਿਹੜੀਆਂ ਇਹ ਆਮ ਲੋਕਾਂ ਨੇ ਬੜੇ ਇਹਨੇ ਬਦਮਾਸ਼ੀ ਤੇ ਬੜਾ ਗੁੰਡਾਗਰਦੀ ਜਿਹੜੀ ਆ ਐਮ ਐਲ ਏ ਬਣਨ ਤੋਂ ਬਾਅਦ ਵੀ ਜਿਹੜੀ ਇਹਨੇ ਕੀਤੀ।
ਅੱਜ ਜਿਹੜੇ ਦੋਸ਼ੀ ਨੇ ਸਾਰੇ ਜੇਲ੍ਹ ਦੇ ਵਿੱਚ ਅ, ਬੰਦ ਨੇ, ਕੀ ਅੱਜ ਵੀ ਤੁਹਾਡੀ ਜਾਨ ਨੂੰ ਕੋਈ ਖਤਰਾ ਹੈ?
ਬਿਲਕੁਲ ਜੀ, ਇਹ ਜਿਹੜੇ ਦੋਸ਼ੀ ਨੇ, ਕਿਉਂਕਿ ਅੱਜ ਜਦੋਂ ਅਸੀਂ ਮਾਨਯੋਗ ਕੋਰਟ ਦੇ ਵਿੱਚ ਗਏ ਸੀਗੇ ਤੇ ਉਹਦੇ ਬਾਹਰ ਇਹਨੇ ਪੰਦਰਾਂ ਸੋਲਾਂ ਜਿਹੜੀਆਂ ਇਹਦੀਆਂ ਗੱਡੀਆਂ ਦੇ ਸਮਰਥਕ ਆਏ ਪਏ ਸੀਗੇ, ਗੱਡੀਆਂ ਦੇ ਉੱਤੇ ਪੰਦਰਾਂ ਸੋਲਾਂ ਜਿਹੜੀਆਂ ਗੱਡੀਆਂ ਉਹ ਸਮਰਥਕ ਆਏ ਪਏ ਸੀਗੇ। ਕਾਰਨ ਉਹਦਾ ਕੀ ਹੈ ਕਿ ਇਹ ਜਿਹੜੀਆਂ ਧਿਰਾਂ ਆ ਇਹ ਸਰਮਾਇਆਦਾਰ ਧਿਰਾਂ ਆ, ਇੱਕ ਸ਼ਡਿਊਲ ਕਾਸਟ ਐਸਸੀ ਪਰਿਵਾਰ ਜਿਹੜਾ ਇਹਨਾਂ ਅਗਾੜੀ ਪਣਪਿਆ, ਭਾਵ ਕਿ ਆਵਾਜ਼ ਚੁੱਕੀ, ਇਹ ਇਹਨਾਂ ਨੂੰ ਜਿਹੜਾ ਆ ਉਹ ਕਦੀ ਹਜਮ ਹੋ ਸਕਦੀ ਆ ਕਿ ਇਹ ਲੋਕ ਜਿਹੜਾ ਆ ਆਪਣੀ ਆਵਾਜ਼ ਜਿਹੜੀ ਆ ਮਾਨਯੋਗ ਕੋਰਟ ਤੱਕ ਲੈ ਕੇ ਜਾਣ? ਸੋ ਇਸ ਕਰਕੇ ਖਤਰਾ ਜਿਹੜਾ ਆ ਉਹ ਕਿਤੇ ਟਲਿਆ ਨਹੀਂ ਹੈ ਤੇ ਇਹ ਤੇ ਪੰਜਾਬ ਸਰਕਾਰ ਜਿਹੜੀ ਆ ਉਹਨੂੰ ਬਚਾਉਣ ਲਈ, ਆਪਣੇ ਐਮ ਐਲ ਏ ਨੂੰ ਬਚਾਉਣ ਲਈ ਪੂਰੀ ਜਦੋਜਹਿਦ ਕਰ ਰਹੀ ਆ, ਪੂਰੇ ਯਤਨ ਕਰ ਰਹੀ ਆ। ਹੋ ਸਕਦਾ ਆਉਣ ਵਾਲੇ ਸਮੇਂ 'ਚ ਜਿਹੜਾ ਆ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਜਿਹੜਾ ਆ ਸਾਡੀ ਫੈਮਿਲੀ ਦਾ ਜਾਂ ਮੇਰੇ ਪਰਿਵਾਰ ਦਾ ਜਾਂ ਮੇਰੇ ਸਹੁਰੇ ਪਰਿਵਾਰ ਦਾ ਕਰਵਾ ਦਿੱਤਾ ਜਾਵੇ, ਤਾਂ ਜੋ ਇਹ ਆਉਣ ਵਾਲੇ ਸਮੇਂ 'ਚ, ਕਿਉਂਕਿ ਇਹ ਬਾਰਾਂ ਤਰੀਕ ਅਜੇ ਦੋ ਦਿਨ ਬਾਅਦ ਜਿਹੜਾ ਆ ਉਹ ਡਿਸੀਜਨ ਮਾਨਯੋਗ ਕੋਰਟ ਨੇ ਦੇਣਾ ਹੈਗਾ, ਤੇ ਆ ਜਿਹੜੇ ਦੋ ਦਿਨ ਆ ਇਸ ਦੇ ਦੌਰਾਨ ਸਾਡਾ ਕੋਈ ਜਿਹੜਾ ਆ ਨੁਕਸਾਨ ਵੀ ਕੀਤਾ ਜਾ ਸਕਦਾ, ਉਸ ਤੋਂ ਬਾਅਦ ਵੀ ਕੀਤਾ ਜਾ ਸਕਦਾ।
ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਸਰਦਾਰ ਗੁਰਦਿਆਲ ਸਿੰਘ ਜੀ, ਜੀ G D S channel ਦਾ ਮੈਂ ਧੰਨਵਾਦ।
ਧੰਨਵਾਦ ਜੀ।
ਸੋ ਇਹ ਸਨ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਤੇ ਭੈਣ ਹਰਵਿੰਦਰ ਕੌਰ ਉਸਮਾ ਜੀ, ਜਿਨ੍ਹਾਂ ਨੂੰ ਕੇਸ ਲੜਦਿਆਂ ਬਾਰਾਂ ਅ, ਤੇਰਾਂ ਸਾਲ ਛੇ ਮਹੀਨੇ ਦਾ ਜਿਹੜਾ ਸਮਾਂ ਉਹ ਲੱਗ ਗਿਆ ਕਿ ਅੱਜ ਜਿਹੜੇ ਦੋਸ਼ੀ ਨੇ ਉਹ ਜੇਲ੍ਹ ਦੇ ਅ, ਅੰਦਰ ਨੇ। ਪਰ ਇੱਥੇ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਜਿਹੜੇ ਇਹਨਾਂ ਦੇ ਜਿਹੜੇ ਪਾਲੇ ਹੋਏ ਗੁੰਡੇ ਨੇ, ਉਹ ਸਾਡਾ ਨੁਕਸਾਨ ਜਿਹੜਾ ਹੈ ਉਹ ਕਰ ਸਕਦੇ ਨੇ। ਸੋ ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਇਹਨਾਂ ਦੀ ਸੁਰੱਖਿਆ ਵਾਸਤੇ ਕੀ ਖਾਸ ਪ੍ਰਬੰਧ ਕਰਦਾ ਹੈ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।